47 ਰੰਗ ਬੜੇ ਨੇ ਰਿੱਕੀ ਕਰਕੇ ਵੀ ਕੋਈ ਯਾਦ ਆ ਨਹੀਂ ਰਿਹਾ 257 ਤੋਂ ਮਾਂ ਲੈ ਕੇ ਬਾਹਰ ਨਿਕਲੇ ਨੇ ਸਿੱਟਾਂ ਦੇ ਘੱਟੇ ਲੈ ਕੇ ਲੁਧਿਆਣਾ ਦੇ ਟਿੱਬਾ ਰੋਡ ਇਲਾਕੇ ਸਥਿਤ ਗੁਰਮੀਲ پارک ਦੇ ਨਜ਼ਦੀਕ ਇੱਕ ਬੀਡੀ ਸਿਗਰਟ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ ਇਸ ਦੌਰਾਨ ਚੋਰ ਇੰਪੋਰਟੈਂਟ ਸਿਗਰਟ ਦੇ ਡੱਬੇ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਇੱਥੇ ਵੀ ਦੱਸ ਦਈਏ ਕਿ ਸ਼ਟਰ ਨੂੰ ਤੋੜ ਕੇ ਚੋਰਾਂ ਵੱਲੋਂ ਅੰਦਰ ਦਾਖਲ ਹੋ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਜਾ ਰਹੀ ਹੈ ਤੇ ਕਿਹਾ ਕਿ ਆਰੋਪੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ ਉਧਰ ਦੁਕਾਨਦਾਰ ਨੇ ਕਿਹਾ ਕਿ ਉਹਨਾਂ ਦਾ 4.5 ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈ ਉਧਰ ਉਹਨਾ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਹਿਲ ਬੱਬਰ ਜੀ ਅੱਛਾ ਕੀ ਆਪਣੇ ਕਿਸ ਚੀਜ਼ ਦਾ ਕੰਮ ਹੈ ਜੀ ਬੀਡੀ ਸਿਗਰਟ ਦਾ ਜੀ ਅੱਛਾ ਜਿਹੜੀ ਤੁਹਾਡੇ ਚੋਰੀ ਹੋਈ ਹੈ ਇਹਦੇ ਬਾਰੇ ਕੀ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਹੜਾ ਕਿਹੜਾ ਮਾਲ ਗਿਆ ਤੁਹਾਡਾ ਸਰ ਸਿਕਟਾਂ ਦੇ ਡੱਬੇ ਲੈ ਕੇ ਗਏ ਨੇ 4 4.5 ਪਲੱਸ ਇਹ ਕੰਮ ਹੋਇਆ 4.5 ਦੇ ਸਰ ਕੰਮ ਹੋਇਆ ਤੇ ਕਿੰਨੇ ਕੁ ਬੰਦੇ ਨੇ ਕੋਈ ਚੋਰੀ ਵਗੈਰਾ ਦਾ ਇਨਜਾਮ ਦਿੱਤਾ ਤਿੰਨ ਬੰਦੇ ਆਏ ਸੀਗੇ ਜੀ ਦੋ ਤਰਤਾਲੀ ਦੇ ਦੋ ਸਤਾਈ ਤੇ ਆਏ ਨੇ 243 ਦਾ ਸ਼ਟਲ ਉਖਾੜਿਆ ਵਾ ਫਿਰ 247 ਦੇ ਅੰਦਰ ਬੜੇ ਨੇ ਰੇਕੀ ਕਰਕੇ ਵੀ ਕੋਈ ਆ ਤਾਂ ਨਹੀਂ ਰਿਹਾ 257 ਤੋਂ ਮਾਲ ਲੈ ਕੇ ਬਾਹਰ ਨਿਕਲੇ ਨੇ ਸਿੱਟਾਂ ਦੇ ਗੱਤੇ ਲੈ ਕੇ ਫਿਰ ਚਲੇ ਗਏ ਤਿੰਨ ਬੰਦੇ ਤਿੰਨੋ ਬਾਈਟੇ ਬੈ ਕੇ ਔਖੇ ਸੋਕੇ ਹੋ ਗਏ ਸਿੱਟਾਂ ਦੇ ਤੇ ਲੈ ਕੇ ਵੀ ਇੱਕ ਗੱਤਾ ਲੈ ਕੇ ਚਲੇ ਗਏ ਨਾਲ ਇੰਪੋਰਟਡ ਸਿੱਟਾਂ ਲੈ ਕੇ ਚਲੇ ਗਏ ਬੋਰੇ ਛਾ ਕੇ ਉਸ ਤੋਂ ਬਾਅਦ 257 ਤੋਂ ਬਾਹਰ ਚਲੇ ਕੇ 247 ਦਾ ਯਾਨੀ ਕਿ ਅੰਦਰ ਬਾੜੀ ਕੇ ਸੀ ਦੋ ਬੰਦੇ ਇੱਕ ਵਾਰ ਰੇਕੀ ਕਰ ਰਿਆ ਸੀ 257 ਤੋਂ ਉਹ ਬਾਹਰ ਆ ਗਏ ਦੋਨੋਂ ਬੰਦੇ ਅੰਦਰ ਹੋ ਗਏ ਤੇ ਜਿਹੜਾ ਬਾਹਰ ਇੱਕ ਇੱਕ ਆਖਣੇ ਬਾਈਕ ਸਟਾਰਟ ਕੀਤਾ ਚਲੇ ਗਏ ਉਸ ਤੋਂ ਬਾਅਦ ਤਿੰਨ 25 ਤੇ ਆਏ ਨੇ ਤਿੰਨ ਬਚੀ ਰਹੇ ਸਭ ਦੋ ਹੀ ਬੰਦੇ ਆਏ ਨੇ ਤੇ ਦੋਨੋਂ ਹੀ ਅੰਦਰ ਗਏ ਨੇ ਇੱਕ ਇੱਕ ਗੱਟਾ ਦੋਨੋਂ ਚੱਕ ਕੇ ਲਿਆਏ ਨੇ ਸਿਕਟਾਂ ਦਾ ਫੇਰ ਵਾਪਸ ਆਏ ਨੇ ਦੋ 25 ਤੇ ਆਏ ਸੀ ਦੋ 28 ਤੇ ਫੇਰ ਬਾਈਕ ਤੇ ਬੈਠ ਕੇ ਚਲੇ ਗਏ ਨੇ ਜਿੱਦ ਤੇ ਉਹ ਬਾਈਕ ਤੇ ਬਾਹਰ से ਇੱਕ ਗੱਡੀ ਵੀ ਗੁਜ਼ਰੀ ਐ ਪਰ ਗੱਡੀ ਵਾਲੇ ਨੇ ਧਿਆਨ ਨਹੀਂ ਦਿੱਤਾ ਉਹ ਆਪਣਾ ਚਲਾ ਗਏ ਫੇਰ ਦੁਬਾਰਾ ਅੱਧੇ ਘੰਟੇ ਦਾ ਗੈਪ ਆ ਕੇ ਫੇਰ ਇੱਧੇ ਆਏ ਨੇ ਫੇਰ ਦੋ ਘੰਟੇ ਲੈ ਕੇ ਸਭ ਚਲੇ ਗਏ ਨੇ ਤੁਹ ਕਿ ਚੋਰੀ ਦਾ ਤੁਹਾਨੂੰ ਕੋਈ ਸ਼ੱਕ ਹੈ ਕੋਈ ਕਿਸਤੇ ਆਇਆ ਹੈ ਜਾਂ ਕੀ ਕੀ ਗੱਲਬਾਤ ਸਰ ਚੋਰੀ ਦਾ ਸ਼ੱਕ ਸਰ 4 ਦਿਨ ਪਹਿਲੇ ਮੇਰੇ ਤੋਂ ਬੰਦਾ ਇੱਕ ਮਾਲ ਲੰਦਾ ਆਉਂਦੇ ਵੀ ਇਹ ਪਿੱਛੇ ਦੁਕਾਨ ਹੈ ਤੁਸੀਂ ਦੇਖ ਸਕਦੇ ਹੋ ਅੱਧਾ ਕਿਲੋਮੀਟਰ ਦੀ ਦੂਰੀ ਤੇ ਆਉਂਦੇ ਵੀ ਹੋਈ ਹੈ ਆਉਂਦੇ ਵੀ 50000 ਦਾ ਮਾਲ ਲੈ ਕੇ ਬੰਦੇ ਦੇ ਕਰਿਆਨੇ ਦੇ ਕੰਮ ਨਾਲ ਬीडी सिगरेट ਦਾ ਕੰਮ ਹੈ ਆਪਣਾ ਕਿੰਨਾ ਨੁਕਸਾਨ ਹੋਇਆ ਜੀ ਸਰ ਆਪਣਾ ਸਾਢੇ 4 ਲੱਖ ਦੇ ਮੋਟਾ ਮੋਟਾ ਇਸ ਤੋਂ ਉੱਪਰ ਵੀ ਹੋ ਸਕਦਾ ਹੈ ਜੀ ਅਜਤ ਤੁਸੀਂ ਨਾ ਕੋਈ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਹੈ ਹਾਂਜੀ ਪੁਲਿਸ ਨੂੰ ਸਰ ਅਸੀਂ 8 ਵਜੇ ਦੁਕਾਨ ਖੋਲਦੇ ਹਾਂ ਪੂਰੇ 8 ਵਜੇ ਖੁੱਲ ਜਾਂਦੀ ਦੁਕਾਨ ਸਾਢੇ 7 ਵਜੇ ਨਾਲ ਦੇ ਗੌਰਵ ਪਟੋਰੀਆਂ ਲੈਗਾ ਉਹਦਾ ਫੋਨ ਆਇਆ ਸਾਨੂੰ ਵੀ ਤੁਹਾਡਾ ਛੜਾ ਲੁਖੜਿਆ ਹੋਇਆ ਮੈਂ ਫਟਾਫਟ ਕਰੋ ਭੱਜਿਆ ਦੇਖਿਆ ਮੈਂ ਦੇਖਿਆ ਲੈ ਸ਼ੀਸ਼ੇ ਦੇ ਛੜੇ ਦੇ ਅੰਦਰ ਸ਼ੀਸ਼ਾ ਵੀ ਸੀਗਾ ਸ਼ੀਸ਼ੇ ਦਾ ਵੀ ਲੋਕ ਤੋੜਿਆ ਹੋਇਆ ਸੀਗਾ ਮੈਂ ਸੋਚਿਆ ਚਲੋ ਸ਼ੀਸ਼ਾ ਕਰਕੇ ਪਰਮਾਤਮਾ ਬਚਾ ਕਰ ਦੇਗਾ ਪਰ ਕੋਈ ਬਚਾ ਨਹੀਂ ਹੋਇਆ ਸਿੱਧਾ ਗੋਦਾਮ ਨੂੰ ਹੱਥ ਪਾਇਆ ਜੀ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ ਮੌਕੇ ਤੇ ਪੁਲਿਸ ਆਈ ਹੈ ਜੀ 1 ਘੰਟੇ ਬਾਅਦ ਪੁਲਿਸ ਆਈ ਹੈ ਜੀ ਪੁਲਿਸ ਉਹ ਕੈਮਰੇ ਚੈੱਕ ਕਰ ਰਹੀ ਹੈ ਜੀ ਬਾਕੀ ਦੋ ਨੇ ਚਾਰ ਨੇ ਪਹਿਲੇ ਪਿੱਛੇ ਚੋਰੀ ਹੋਈ ਹੈ ਦੋ ਦਿਨ ਪਹਿਲੇ ਤਾਜਪੁਰ ਰੋਡ ਤੇ ਹੋਈ ਹੈ ਉਹੀ ਤਿੰਨ ਬੰਦੇ ਸੀਗੇ ਜੀ ਉਹ ਬੰਦਾ ਸਾਡੇ ਕੋਲ ਸਵੇਰੇ ਆ ਉਹ ਵੀ ਆਇਆ ਸਾਨੂੰ ਦੱਸ ਕੇ ਗਿਆ ਵੀ ਮੇਰੇ ਵੀ ਦੋ ਦਿਨ ਪਹਿਲੇ ਸ਼ਟਲ ਉਖਾੜਿਆ ਉਹਨੇ ਇਦਾਂ ਹੀ ਪਰ ਉਹ ਚਲੋ ਨਹੀਂ ਪਰ ਮਾਤਮਾ ਨੇ ਸਮੇਂ ਬਣਾਉtheta ਨਹੀਂ ਹੋ ਪਾਇਆ ਕੱਲ ਪਰਸੋ ਰਾਮਾ ਰੋਡ ਤੇ ਵੀ ਹੋਈ ਹੈ ਉਹੀ ਤਿੰਨ ਬੰਦੇ ਦੀ ਵਾਇ ਹੈ ਹੁਣ ਆਈ ਸਾਡੇ ਵੀ ਹੋ ਗਈ ਇਲੰਗੀ ਤੋਂ ਡੇ ਕਹਿੰਦਾ ਮਤਲਬ ਇਹ ਲਗਾਤਾਰ ਇੱਕੋ ਨਾ ਘਰੋ ਤੇ ਬੰਦੇ ਲੱਗਦੇ ਪੁਲਿਸ ਨੂੰ ਪਹਿਲੇ ਵੀ ਕਈਆਂ ਕੰਪਲੇਟਾਂ ਪਰ ਉਹ ਕਾਰਵਾਈ ਰਾਵਜਾਂ ਨੇ ਪੁਲਿਸ ਨੇ ਪਹਿਲੇ ਕੀਤੀ ਹੈ ਕਿ ਨਹੀਂ ਕੀਤੀ ਕੀ ਮੰਗ ਕਰ ਦਿਓ ਸਰ ਕਾਰਵਾਈ ਦੀ ਮੰਗ ਕਰਿਆ ਸਰ ਤਿੰਨ ਵਾਰ ਆਏ ਚੋਰ ਬੰਦ ਕੀ ਕੀ ਪ੍ਰਸ਼ਾਸਨ ਕਰ ਰਿਹਾ ਕੀ ਪੁਲਿਸ ਕਰ ਰਹੀ ਹੈ ਤਿੰਨ ਵਾਰ ਹੀ ਆਇਆ ਤਿੰਨ ਘਿਹੜੇ ਚਾਏ ਅੱਧੇ ਦੇ ਘੰਟੇ ਗੈਪ ਆ ਗਏ ਕੋਈ ਪ੍ਰਸ਼ਾਸਨ ਨਹੀਂ ਕੋਈ ਪੁਲਿਸ ਨਹੀਂ ਤਿੰਨ ਘਿਹੜੇ 4 ਘੰਟੇ ਪੁੱਛਾ ਚੱਲਿਆ ਬੰਦੇ ਜਾ ਰਹੇ ਆ ਫਿਰ ਦੁਬਾਰਾ ਆ ਰਹੇ ਜਾ ਰਹੇ ਫਿਰ ਦੁਬਾਰਾ ਆ ਰਹੇ ਜਾ ਰਹੇ ਫਿਰ ਦੁਬਾਰਾ ਕੋਈ ਰਾਈ ਨਹੀਂ ਕੋਈ ਕੁਛ ਨਹੀਂ ਤੋ ਇਹ ਇਸ ਬਾਰੇ ਕੀ ਨਹੀਂ ਇਹ ਕੁੱਕੇ ਦੀ ਚੋਰੀ ਹੋਈ ਆ ਸਿਰ ਕਾਲੇ ਚ ਬਸ ਇਹ ਤਰਤੀਬ ਚੱਲਦੀ ਹੈ ਕੈਮਰੇ ਰਿਕਾਰਡਿੰਗ ਚੈੱਕ ਕਰ ਲਈਏ ਦੇ ਬਾਅਦ ਜੋ ਵੀ ਹੋ ਜਾਦਾ ਰਹੇ ਅੱਛਾ ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ ਜੀ ਕੋਈ ਮੌਕੇ ਤੇ ਕਿੰਨੇ ਕਿ ਚੋਰਾਂ ਦੇ ਕਿੰਨਾ ਕੋਈ ਕਿੰਨੇ ਬੰਦੇ ਆ ਜੀ ਕਿੰਨੇ ਬੰਦੇ ਤੇ ਨੁਕਸਾਨ ਬਾਰੇ ਕੋਈ ਜਾਣਕਾਰੀ ਮਿਲੇ ਜੀ ਕਿੰਨਾ ਕੇ ਬਾਕੀ ਕਲੀਅਰ ਕਰ ਰਹੇ ਹਾਂ ਕਲੀਅਰ ਕਰਕੇ ਦੱਸਿਆ ਜੀ ਹੋਰ ਕੋਈ ਨਹੀਂ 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 ਹੋਰ ਕੋਈ ਨ